ਸਰਦਾਰ ਭਗਵੰਤ ਸਿੰਘ ਮਾਨ ਦਾ ਸਿਆਸੀ ਪੇਚਾ ਪਿਆ ਵਿਆ ਬਿਕਰਮਜੀਤ ਸਿੰਘ ਮਜੀਠੀਏ ਦੇ ਨਾਲ। ਬਿਕਰਮਜੀਤ ਸਿੰਘ ਮਜੀਠੀਆ ਭਾਵੇਂ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਪਰ ਫਿਰ ਵੀ ਜਦੋਂ ਉਹ ਆਪਣੇ ਪਰਿਵਾਰ ਅਤੇ ਵਕੀਲ ਨਾਲ ਮਿਲਦਾ ਤਾਂ ਉਹ ਅੱਗੇ ਦੀ ਰਣਨੀਤੀ ਘੜ ਲੈਂਦਾ। ਪੁਰਾਣਾ ਸਿਆਸੀ ਆ ਬਿਕਰਮਜੀਤ ਸਿੰਘ ਮਜੀਠੀਆ, ਭਾਵੇਂ ਉਸ ਉੱਪਰ ਪਰਚਾ ਪਿਆ, ਪਰ ਲੋਕਾਂ ਦੇ ਦਿਲਾਂ ਵਿੱਚ ਇਸ ਸਮੇਂ ਆਪਣੀ ਥਾਂ ਪੱਕੀ ਕਰਨ ਦਾ ਸਹੀ ਮੌਕਾ। ਉਹ ਆਪਣੇ ਵਕੀਲ ਨੂੰ ਮਿਲਦਾ, ਆਪਣੇ ਘਰਦਿਆਂ ਨੂੰ ਮਿਲਦਾ, ਭਾਵੇਂ ਉਹ ਜੇਲ੍ਹ ਦੇ ਵਿੱਚ ਬੈਠਾ, ਪਰ ਉਸ ਦਾ ਦਿਮਾਗ ਸਾਰੇ ਪਾਸਿਓਂ ਹਟ ਕੇ ਹਾਲੇ ਵੀ ਸਿਆਸਤ ਦੇ ਵਿੱਚ ਲੱਗਾ। ਮਜੀਠੀਏ ਨੂੰ ਜੇਲ੍ਹ ਦੇ ਵਿੱਚ ਅਖਬਾਰ ਮਿਲਦਾ, ਜਿੱਥੇ ਉਹ ਬੈਠ ਕੇ ਖਬਰਾਂ ਪੜ੍ਹਦਾ ਤੇ ਇੱਕ ਜ਼ਖਮੀ ਸ਼ੇਰ ਦੇ ਵਾਂਗੂ ਆਪਣੀ ਰਣਨੀਤੀ ਤਿਆਰ ਕਰਦਾ। ਜਦੋਂ ਵੀ ਮਜੀਠੀਏ ਦੀ ਤਰੀਕ ਪੈਂਦੀ ਆ ਤਾਂ ਬਾਅਦ ਵਿੱਚ ਉਸ ਦੀ ਘਰਵਾਲੀ, ਮਜੀਠੀਏ ਦੇ ਸਾਥੀ ਕੋਈ ਨਾ ਕੋਈ ਸਿਆਸੀ ਧਮਾਕਾ ਜ਼ਰੂਰ ਕਰਦੇ ਨੇ। ਪਿਛਲੇ ਦਿਨੀ ਆਪਾਂ ਦੇਖਿਆ ਬੀਬਾ ਗਨੀਵ ਕੌਰ ਮਜੀਠੀਆ ਆਪਣੇ ਹਲਕੇ ਵਿੱਚ ਪੂਰੇ ਸਰਗਰਮ ਹੋ ਗਏ ਸੀ। ਉਹ ਇਸ ਕਰਕੇ ਕਿਉਂਕਿ ਉਹਨਾਂ ਦਾ ਸਿਆਸੀ ਵਿਰੋਧੀ ਆਪਣਾ ਹੀ ਸੀ, ਜੋ ਕਿ ਉਹਨਾਂ ਦੇ ਮੂਹਰੇ ਆ ਕੇ ਖਲੋ ਗਿਆ ਸੀ। ਬਿਕਰਮਜੀਤ ਸਿੰਘ ਮਜੀਠੀਆ ਨਾਲ ਕੰਮ ਕਰਨ ਵਾਲੇ ਤਨਵੀਰ ਸਿੰਘ ਗਿੱਲ ਹੀ ਮਜੀਠੀਏ ਨੂੰ ਮਜੀਠੇ ਹਲਕੇ ਤੋਂ ਚੁਣੌਤੀ ਦੇਣਗੇ। ਪਿਛਲੀ ਵਾਰ ਜਿਹੜੀ ਵਿਧਾਨ ਸਭਾ ਦੀ ਚੋਣ ਸੀ, ਉਹ ਅੰਮ੍ਰਿਤਸਰ ਚਲੇ ਗਏ ਸੀਗੇ ਬਿਕਰਮਜੀਤ ਸਿੰਘ ਮਜੀਠੀਆ, ਜਿੱਥੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਨਵਜੋਤ ਸਿੰਘ ਸਿੱਧੂ ਨਾਲ ਉਹਨਾਂ ਦੀ ਸਿੱਧੀ ਟੱਕਰ ਸੀ, ਪਰ ਆਮ ਆਦਮੀ ਪਾਰਟੀ ਦੀ ਜੀਵਨਜੋਤ ਕੌਰ ਬਾਜੀ ਮਾਰ ਗਏ ਸੀ। ਹੁਣ ਬਿਕਰਮਜੀਤ ਮਜੀਠੀਏ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਵੱਲੋਂ ਮਜੀਠੇ ਹਲਕੇ ਦੇ ਆਮ ਲੋਕਾਂ ਦੀਆਂ ਤਕਲੀਫਾਂ ਸੁਣੀਆਂ ਜਾ ਰਹੀਆਂ। ਦੂਜੇ ਪਾਸੇ ਦੇਖਿਆ ਜਾਵੇ ਤਾਂ ਸਰਦਾਰ cm ਭਗਵੰਤ ਸਿੰਘ ਮਾਨ ਦੇ ਘਰ ਵਾਲੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਉਹ ਹਰ ਕੰਮ ਦੇ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਕਰ ਰਹੇ ਨੇ। ਦੇਖਿਆ ਜਾਵੇ ਕੋਈ ਵੀ ਪ੍ਰੋਗਰਾਮ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਨਹੀਂ ਪਹੁੰਚਦੇ, ਉੱਥੇ ਡਾਕਟਰ ਗੁਰਪ੍ਰੀਤ ਕੌਰ ਮਾਨ ਜ਼ਰੂਰ ਪਹੁੰਚਦੇ ਨੇ। ਚਾਹੇ ਐਮਐਲਏ ਦੇ ਘਰੇ ਕੋਈ ਖੁਸ਼ੀ ਗਮੀ ਹੋਵੇ, ਚਾਹੇ ਕੋਈ ਹੋਰ ਸਿਆਸੀ ਪ੍ਰੋਗਰਾਮ ਹੋਵੇ, ਜਿੱਥੇ ਸੀਐਮ ਆਪ ਨਹੀਂ ਪਹੁੰਚਦੇ ਉੱਥੇ ਉਹਨਾਂ ਦੇ ਧਰਮ ਪਤਨੀ ਜ਼ਰੂਰ ਪਹੁੰਚਦੇ ਨੇ, ਕਿਉਂਕਿ ਦੇਖਿਆ ਜਾਵੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਸ ਕੁਝ ਹੀ ਕਦਮ ਦੂਰ ਨੇ। ਦੇਖਿਆ ਜਾਵੇ ਜਿਹੜੀ ਵੀ ਪਾਰਟੀ ਇਸ ਸਮੇਂ ਪੰਜਾਬ ਦੇ ਲੋਕਾਂ ਵਿੱਚ ਆਪਣੀ ਪੈਠ ਜਮਾ ਲੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਘਮਾਸਾਨ ਹੋਣਾ, ਬੀਜੇਪੀ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਤੇ ਅਕਾਲੀ ਦਲ ਦਾ ਬਾਗੀ ਧੜਾ, ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਜੰਗ ਛਿੜਨੀ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹੀ ਪਾਰਟੀ ਅੱਗੇ ਰਹੇਗੀ ਜਿਹਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਪੂਰੀ ਮਿਹਨਤ ਦੇ ਨਾਲ ਕੰਮ ਕਰਨਗੇ। ਬੀਬਾ ਗਨੀਵ ਕੌਰ ਮਜੀਠੀਆ ਨੂੰ ਦੇਖਿਆ ਜਾਵੇ ਤਾਂ ਉਹ ਆਪਣੇ ਹਲਕੇ ਵਿੱਚ ਪੂਰੀ ਮਿਹਨਤ ਦੇ ਨਾਲ ਕੰਮ ਕਰਦੇ ਨੇ ਤੇ ਦੂਜੇ ਪਾਸੇ ਡਾਕਟਰ ਗੁਰਪ੍ਰੀਤ ਕੌਰ ਮਾਨ, ਉਹ ਵੀ ਭਗਵੰਤ ਸਿੰਘ ਮਾਨ ਦੇ ਮੋਢੇ ਨਾਲ ਮੋਢਾ ਲਾ ਕੇ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਨੇ। ਤੇ ਦੂਜੇ ਪਾਸੇ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਬਿਕਰਮਜੀਤ ਸਿੰਘ ਮਜੀਠੀਆ। ਬੀਬਾ ਗਨੀਵ ਕੌਰ ਮਜੀਠੀਆ ਨੇ ਜਿਹੜਾ ਟਾਕਰਾ ਲੈਣਾ ਸ਼ੁਰੂ ਕੀਤਾ ਸਰਕਾਰ ਦੇ ਨਾਲ, ਧਰਨੇ ਪ੍ਰਦਰਸ਼ਨ ਸ਼ੁਰੂ ਕਰਤੇ ਆ, ਉੱਥੇ ਹੀ ਜਿਹੜਾ ਲੇਡੀਜ਼ ਦੀ ਜੰਗ ਸਾਹਮਣੇ ਆਈ ਹੈ। ਦੂਜੇ ਪਾਸੇ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਕਰੜਾ ਪ੍ਰਹਾਰ ਕੀਤਾ ਬਿਕਰਮਜੀਤ ਸਿੰਘ ਮਜੀਠੀਏ ਤੇ। ਉਹਨਾਂ ਨੇ ਕਿਹਾ ਕਿ ਚਿੱਟਾ ਪੰਜਾਬ ਦੇ ਨੌਜਵਾਨਾਂ ਨੂੰ ਉਜਾੜਦਾ ਸੀ, ਚਾਹੇ ਜਿੱਡਾ ਵੀ ਕੋਈ ਪਾਵਰਫੁਲ ਬੰਦਾ ਹੋਵੇ, ਜਿਹੜਾ ਨਸ਼ਾ ਵੇਚਦਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।